ਸਭ ਤੋਂ ਪਹਿਲਾਂ ਡੈਮੋਕ੍ਰੈਟਿਕ ਟੀਚਰਜ਼ ਫਰੰਟ ਵੱਲੋਂ, ਪੰਜਾਬ ਦੇ ਅਧਿਆਪਕਾਂ ਤੇ ਮੁਲਾਜ਼ਮਾਂ ਵੱਲੋਂ ਸਲਾਮ ਕਰਦੇ ਆ ਤੁਹਾਡੀ ਇਸ ਸਿਰੜ ਨੂੰ ਕਿ ਜੇ ਹਾਕਮਾਂ ਨੇ ਭਾਜੀ ਪਾਈ ਆ ਤਾਂ ਤੁਸੀਂ ਉਸ ਭਾਜੀ ਨੂੰ ਉੱਨੀਆਂ ਦਾ ਇੱਕੀ ਨਹੀਂ ਸਗੋਂ ਇਕੱਤੀ ਪਾ ਕੇ ਮੋੜਨ ਵਾਸਤੇ ਇੱਥੇ ਇਕੱਠੇ ਹੋਏ ਹੋ। ਸ਼ਾਇਦ ਸਰਕਾਰ ਨੂੰ ਭੁਲੇਖਾ ਇਹ ਹੋਊਗਾ ਕਿ ਮੰਡੀ ਹੈ ਜਿਹੜੀ ਉਹ ਬਹੁਤ ਵੱਡੀ ਥਾਂ, ਤਾਂ ਤੁਹਾਡੇ ਸਾਹਮਣੇ ਆ, ਹਾਲੇ ਵੀ ਅੱਧ ਲੋਕ ਨੇ ਜਿਹੜੇ ਉਹ ਰਾਹਾਂ ਦੇ ਵਿੱਚ ਨੇ। ਇਹ ਮੰਡੀ ਆ ਜਿਹੜੀ ਸੰਗਰੂਰ ਦੀ, ਇਹ ਵੀ ਛੋਟੀ ਅੱਜ ਤੁਹਾਨੇ ਪਾ ਦਿੱਤੀ ਆ। ਇਸ ਕਰਕੇ ਸਲਾਮ ਕਰਦੇ ਆ ਤੁਹਾਡੇ ਇਸ ਸਿਰੜ ਨੂੰ। ਅੱਜ ਇੱਥੇ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਵਿੱਚ ਇੱਕ ਅਣ ਐਲਾਨੀ ਐਮਰਜੈਂਸੀ ਵਾਲਾ ਜਿਹੜਾ ਦੌਰ ਆ, ਉਹਦੇ ਵਿੱਚ ਪੰਜਾਬ ਨੂੰ ਲਿਜਾਇਆ ਜਾ ਚੁੱਕਿਆ। ਇਹ ਐਮਰਜੈਂਸੀ ਪਹਿਲਾਂ ਐਲਾਨੀਆ ਰੂਪ ਦੇ ਵਿੱਚ ਜਿਨ੍ਹਾਂ ਨੇ ਉੱਨੀ ਸੌ ਅੱਸੀ ਉੱਨੀ ਸੌ ਨੱਬੇ ਦੇ ਵਿੱਚ ਦੇਖੀ ਆ, ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਵੱਧ ਅਧਿਕਾਰ, ਪੁਲਿਸ ਸਟੇਟ ਬਣਾਉਣ ਦਾ ਮਤਲਬ ਕੀ ਹੁੰਦਾ। ਤਾਂ ਇਹ ਅੱਜ ਦੀ ਰੈਲੀ ਉਸ ਜ਼ਬਰ ਖਿਲਾਫ ਆ, ਉਸ ਪੁਲਿਸ ਸਟੇਟ ਨੂੰ ਬਣਾਉਣ ਦੇ ਖਿਲਾਫ ਆ। ਅੱਜ ਦੀ ਰੈਲੀ ਦੇ ਵਿੱਚ ਆਪਾਂ ਇਹ ਵੀ ਮੰਗ ਕਰ ਰਹੇ ਆ ਕਿ ਜਿਹੜੇ ਸਾਡੇ ਮਜ਼ਦੂਰ ਆਗੂ ਨੇ, ਬਿੱਕਰ ਸਿੰਘ ਹਥੋਆ ਤੇ ਬਾਕੀ ਸਾਥੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ, ਉਹ ਦੋ ਮਹੀਨਿਆਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ, ਉਹ ਰਿਹਾ ਕੀਤੇ ਜਾਣ। ਤੁਸੀਂ ਇਹ ਦੇਖੋ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੋਂ ਸਰਕਾਰ ਨੂੰ ਸਮੱਸਿਆ ਕੀ ਪੈਦਾ ਹੋ ਗਈ। ਅਸਲ ਦੇ ਵਿੱਚ ਜਦੋਂ ਤੋਂ ਦਿੱਲੀ ਦੀ ਚੋਣ ਆਮ ਆਦਮੀ ਪਾਰਟੀ ਹਾਰ ਕੇ ਆਈ ਆ, ਤਾਂ ਉਹ ਜਿਹੜੀ ਹਾਰ ਆ ਉਹ ਇਹਨਾਂ ਦੇ ਸਿਰ ਨੂੰ ਚੜ੍ਹ ਗਈ। ਕਈ ਵਾਰੀ ਜਿੱਤ ਸਿਰ ਨੂੰ ਚੜ੍ਹ ਜਾਂਦੀ ਹੁੰਦੀ ਆ, ਇਹਨਾਂ ਦੇ ਹਾਰ ਸਿਰ ਨੂੰ ਚੜ੍ਹ ਗਈ ਤੇ ਉਹ ਸਿਰ ਨੂੰ ਚੜ੍ਹੀ ਹੋਈ ਹਾਰ ਤੋਂ ਬਾਅਦ ਇਹਨਾਂ ਨੇ ਫੈਸਲਾ ਇਹ ਕੀਤਾ ਕਿ ਇਸ ਮੁਲਕ ਦੇ ਵਿੱਚ ਜਿਹੜਾ ਯੋਗੀ ਮਾਡਲ ਆ, ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਆ ਯੋਗੀ, ਉਸਨੇ ਇੱਕ ਮਾਡਲ ਵਿਕਸਿਤ ਕੀਤਾ ਕਿ ਕਿਸੇ ਵੀ ਜਮਹੂਰੀ ਸਪੇਸ ਨੂੰ ਆਪਾਂ ਨੇ ਨਹੀਂ ਛੱਡਣਾ ਸਟੇਟ ਦੇ ਵਿੱਚ। ਜੇ ਕੋਈ ਬੋਲਦਾ, ਉਸ ਨੂੰ ਨਾਲ ਦੀ ਨਾਲ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਂਦਾ, ਬੁਲਡੋਜ਼ਰ ਚਲਾਇਆ ਜਾਂਦਾ। ਤਾਂ ਉਸ ਯੋਗੀ ਮਾਡਲ ਨੂੰ ਇਹਨਾਂ ਨੇ ਮਾਰਚ ਤੋਂ ਲਾਗੂ ਕਰਨਾ ਸ਼ੁਰੂ ਕੀਤਾ ਹੋਇਆ। ਪਹਿਲਾਂ ਲਾਗੂ ਕੀਤਾ ਪੰਜ ਮਾਰਚ ਦਾ, ਜਦੋਂ ਸੰਯੁਕਤ ਕਿਸਾਨ ਮੋਰਚੇ ਦਾ ਕੂਚ ਸੀ ਦਿੱਲੀ ਵੱਲ। ਉਸ ਕੂਚ ਨੂੰ ਫੇਲ ਕਰਨ ਦੇ ਲਈ ਸਾਡੇ ਆਗੂ ਗ੍ਰਿਫਤਾਰ ਕੀਤੇ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਕੂਚ ਨੂੰ ਅਸਫਲ ਕੀਤਾ ਕਿ ਚੰਡੀਗੜ੍ਹ ਵੜਨ ਨਹੀਂ ਦੇਣਾ। ਉਹੀ ਮੁੱਖ ਮੰਤਰੀ ਜਿਹੜਾ ਇਹ ਕਹਿੰਦਾ ਸੀ ਕਿ ਦਿੱਲੀ ਕਿਹਨਾਂ ਦੀ ਰਾਜਧਾਨੀ ਆ, ਸਾਡੀ ਆ, ਪੰਜਾਬੀ ਕਿਉਂ ਨਹੀਂ ਜਾ ਸਕਦੇ? ਉਹੀ ਮੁੱਖ ਮੰਤਰੀ ਮੋਦੀ ਦੇ ਪੈਰ ਦੇ ਵਿੱਚ ਪੈਰ ਧਰਦਾ ਤੇ ਕਹਿੰਦਾ ਕਿ ਚੰਡੀਗੜ੍ਹ ਵੜਨ ਨਹੀਂ ਦੇਣਾ। ਫਿਰ ਉਸ ਤੋਂ ਬਾਅਦ ਇੱਥੇ ਨਹੀਂ ਰੁਕਦੀ ਕਹਾਣੀ, ਫਿਰ ਜਿਹੜੇ ਸ਼ੰਭੂ ਤੇ ਖਨੌਰੀ ਵਾਲੇ ਮੋਰਚੇ ਨੇ ਉਹ ਪੱਟੇ ਜਾਂਦੇ ਨੇ। ਸਮੱਸਿਆ ਕੀ ਹੈ ਸੰਯੁਕਤ ਕਿਸਾਨ ਮੋਰਚੇ ਤੋਂ? ਸਮੱਸਿਆ ਇਹ ਆ ਕਿ ਸੰਯੁਕਤ ਕਿਸਾਨ ਮੋਰਚਾ ਇੱਥੇ ਇੱਕ ਲੋਕਾਂ ਦਾ ਸਮਾਨਾਂਤਰ ਪ੍ਰਬੰਧ ਆ ਜਿਹੜਾ ਉਹ ਸਿਰਜਣ ਵੱਲ ਅੱਗੇ ਵਧ ਰਿਹਾ। ਸਾਡੇ ਸਿੱਖ ਇਤਿਹਾਸ ਦੇ ਵਿੱਚ ਵੀ ਜਦੋਂ ਅਸੀਂ ਗੁਰੂਆਂ ਬਾਰੇ ਪੜ੍ਹਦੇ ਹਾਂ ਤਾਂ ਗੁਰੂਆਂ ਨੇ ਮੁਗਲਾਂ ਦੇ ਸਮਾਨਾਂਤਰ ਇੱਕ ਲੋਕਾਂ ਦਾ ਪ੍ਰਬੰਧ ਸਥਾਪਿਤ ਕੀਤਾ। ਯਾਦ ਕਰੋ ਕਿ ਉਹਨਾਂ ਨੇ ਲੰਗਰ ਦੀ ਪ੍ਰਥਾ ਦਿੱਤੀ ਕਿ ਕੋਈ ਵੀ ਕਿਸੇ ਵੀ ਜਾਤ ਦਾ ਹੋ ਸਕਦਾ, ਕਿਸੇ ਵੀ ਆਰਥਿਕ ਪਿਛੋਕੜ ਚੋਂ ਹੋ ਸਕਦਾ, ਪਰ ਇਕੱਠੇ ਬੈਠ ਕੇ ਲੰਗਰ ਛਕਣਗੇ। ਗੁਰੂ ਗੋਬਿੰਦ ਗੁਰੂ ਹਰਗੋਬਿੰਦ ਜੀ ਤਾਂ ਇੱਥੋਂ ਤੱਕ ਚਲੇ ਗਏ ਕਿ ਮੁਗਲਾਂ ਦੇ ਤਖਤ ਦੇ ਬਰਾਬਰ ਅਕਾਲ ਤਖਤ ਦੀ ਸਾਜਣਾ ਕਰਦੇ ਨੇ ਤੇ ਕਲਗੀ ਲਾ ਕੇ ਬੈਠਦੇ ਨੇ ਉਸ ਦੇ ਉੱਪਰ, ਤੇ ਗੁਰੂ ਗੋਬਿੰਦ ਸਿੰਘ ਜੀ ਲੋਕਾਂ ਦੀ ਜਿਹੜੀ ਫੌਜ ਆ ਉਹ ਖੜੀ ਕਰਦੇ ਨੇ। ਤਾਂ ਜੋ ਸਮੱਸਿਆ ਔਰੰਗਜ਼ੇਬ ਨੂੰ, ਜੋ ਸਮੱਸਿਆ ਮੁਗਲਾਂ ਨੂੰ ਸਾਡੇ ਸਿੱਖ ਇਤਿਹਾਸ ਤੋਂ ਸੀ, ਉਹੀ ਸਮੱਸਿਆ ਸੰਯੁਕਤ ਕਿਸਾਨ ਮੋਰਚੇ ਤੋਂ ਇਸ ਸਮੇਂ ਦਿੱਲੀ ਦੀ ਸਰਕਾਰ ਨੂੰ ਆ, ਉਹੀ ਸਮੱਸਿਆ ਮਾਨ ਸਰਕਾਰ ਨੂੰ ਆ ਕਿ ਲੋਕ ਨੇ ਜਿਹੜੇ ਉਹ ਇਸ ਲੁਟੇਰੇ ਪ੍ਰਬੰਧ ਦੇ ਵਿੱਚੋਂ ਹੱਲ ਦੇਖਣ ਦੀ ਥਾਂ ਤੇ ਉਹ ਆਪਣੀ ਤਾਕਤ ਦੇ ਵਿੱਚੋਂ, ਉਹ ਡੰਡੇ ਤੇ ਝੰਡੇ ਵਿੱਚੋਂ ਆਪਣਾ ਹੱਲ ਦੇਖਣ ਲੱਗ ਗਏ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦੇ ਉੱਪਰ ਤਾਂ ਤਸ਼ੱਦਦ ਕੀਤਾ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤਾਂ ਅੱਖਾਂ 'ਚ ਰੜਕਦੀ ਆ, ਕਿਉਂਕਿ ਇਹ ਸਿਰਫ ਬੰਦਾ ਸਿੰਘ ਬਹਾਦਰ ਨੂੰ ਫੋਟੋ ਦੇ ਰੂਪ ਦੇ ਵਿੱਚ ਪੂਜਦੀ ਨਹੀਂ। ਇਹ ਬੰਦਾ ਸਿੰਘ ਬਹਾਦਰ ਦੀ ਜਿਹੜੀ ਉਹ ਲੜਾਈ ਸੀ ਕਿ ਜ਼ਮੀਨ ਦੀ ਕਾਣੀ ਵੰਡ ਦੂਰ ਕਰਨੀ ਆ, ਉਸ ਨੂੰ ਅੱਗੇ ਵਧਾ ਰਹੀ ਆ। ਕੀ ਮੰਗ ਕੀਤੀ ਬਈ? ਇਹੀ ਮੰਗ ਕੀਤੀ ਨਾ ਕਿ ਇੱਕ ਰਾਜੇ ਦੀ ਜ਼ਮੀਨ ਆ ਸਾਢੇ ਨੌ ਸੌ ਏਕੜ, ਤੇ ਉਹ ਜਿਹੜੇ ਬੇਜ਼ਮੀਨੇ ਲੋਕ ਨੇ, ਉਹ ਮਜ਼ਦੂਰ ਹੋ ਸਕਦੇ ਨੇ, ਉਹ ਕਿਸਾਨ ਹੋ ਸਕਦੇ ਨੇ, ਉਹਨਾਂ ਦੇ ਵਿੱਚ ਵੰਡੀ ਜਾਣੀ ਚਾਹੀਦੀ ਆ। ਤਾਂ ਇਹਨਾਂ ਨੂੰ ਐ ਲੱਗਦਾ ਕਿ ਇਹ ਹੁਣ ਸੱਤਾ ਦੇ ਪਾਵੇ ਨੂੰ ਹੱਥ ਪਾ ਰਹੇ ਨੇ। ਤਾਂ ਕਰਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਉੱਪਰ ਅਣ ਐਲਾਨੀ ਪਾਬੰਦੀ ਲਗਾਈ ਹੋਈ ਆ ਇਸ ਸੰਗਰੂਰ ਸ਼ਹਿਰ ਦੇ ਵਿੱਚ। ਇੱਕ ਐਲਾਨੀਆਂ ਪਾਬੰਦੀਆਂ ਲੱਗ ਰਹੀਆਂ ਨੇ। ਤੁਸੀਂ ਦੇਖੋ ਕਿ ਮੋਦੀ ਸਰਕਾਰ ਕਾਨੂੰਨ ਲੈ ਕੇ ਆਉਂਦੀ ਆ ਭਾਰਤੀ ਨਿਆਂ ਸੰਹਿਤਾ, ਜਿਹਦੇ ਵਿੱਚ ਹਰ ਜਿਹੜੀ ਜਮਹੂਰੀ ਗਤੀਵਿਧੀ ਵੀ ਆ ਤੁਹਾਡਾ, ਤੁਸੀਂ ਬੈਠੇ ਹੋ ਇੱਥੇ ਪ੍ਰੋਟੈਸਟ ਕਰ ਰਹੇ ਹੋ, ਇਹ ਪ੍ਰੋਟੈਸਟ ਮੰਡੀ ਦੇ ਵਿੱਚ ਵੀ ਹੋ ਸਕਦਾ, ਇਹ ਸੜਕ ਦੇ ਉੱਪਰ ਵੀ ਹੋ ਸਕਦਾ। ਦਿੱਲੀ 'ਚ ਆਪਾਂ ਸੜਕਾਂ ਉੱਪਰ ਹੀ ਕੀਤਾ, ਤਾਂ ਉਸ ਨੂੰ ਅੱਤਵਾਦੀ ਗਤੀਵਿਧੀਆਂ ਜਿਹੜੀ ਉਹ ਐਲਾਨ ਕਰ ਰਹੀ ਆ। ਤੇ ਜਿਹੜੀ ਮਾਨ ਸਰਕਾਰ ਆ, ਸਭ ਤੋਂ ਮੂਹਰੇ ਹੋ ਕੇ ਜਿਹੜੇ ਉਹ ਕਾਨੂੰਨ ਨੇ ਬੀਐਨਐਸ ਵਾਲੇ, ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਕਰ ਰਹੀ ਆ। ਤਾਂ ਇੱਕ ਤਾਂ ਐਲਾਨੀਆ ਰੂਪ 'ਚ ਹੋ ਰਿਹਾ ਕਿ ਪੰਜਾਹ ਕਿਲੋਮੀਟਰ ਦਾ ਘੇਰਾ ਵਧਾਤਾ ਬੀਐਸਐਫ ਦਾ, ਪੰਜਾਬ ਦਾ ਅੱਧਾ ਹਿੱਸਾ ਜਿਹੜਾ ਉਹ ਕੇਂਦਰ ਦੇ ਹਵਾਲੇ ਕਰਤਾ ਤੇ ਮਾਨ ਸਰਕਾਰ ਨਹੀਂ ਬੋਲੀ। ਇੱਕ ਅਣ ਐਲਾਨੀਆ ਰੂਪ ਆ ਕਿ ਜੇ ਮਜ਼ਦੂਰ ਐਜੀਟੇਸ਼ਨ ਕਰਦੇ ਨੇ ਤਾਂ ਜੇਲ੍ਹਾਂ, ਕਿਸਾਨ ਐਜੀਟੇਸ਼ਨ ਕਰਦੇ ਨੇ ਤਾਂ ਜੇਲ੍ਹਾਂ, ਹੋਰ ਤਾਂ ਹੋਰ ਬੇਰੁਜ਼ਗਾਰ ਅਧਿਆਪਕ ਇੱਥੇ ਆਏ, ਪੰਜ ਦਿਨ ਉਹਨਾਂ ਨੂੰ ਜੇਲ੍ਹ ਦੀ ਹਵਾ ਜਿਹੜੀ ਆ ਉਹ ਖਵਾਈ ਆ ਮਾਨ ਸਰਕਾਰ ਨੇ। ਤਾਂ ਅਧਿਆਪਕ ਆਉਣ ਤਾਂ ਜੇਲ੍ਹਾਂ, ਕਿਸਾਨ ਆਉਣ ਤਾਂ ਜੇਲ੍ਹਾਂ, ਮਜ਼ਦੂਰ ਆਉਣ ਤਾਂ ਜੇਲ੍ਹਾਂ। ਤਾਂ ਫਿਰ ਕੋਈ ਗੱਲ ਨਹੀਂ, ਜੇਲ੍ਹਾਂ ਵਾਸਤੇ ਸਾਡੇ ਵਾਸਤੇ ਨਵੀਆਂ ਨਹੀਂ ਹੈਗੀਆਂ।
ਤਾਂ ਸਾਡੇ ਸਰਾਭਿਆਂ ਨੇ ਕਿਹਾ ਸੀ, ਕਰਤਾਰ ਸਰਾਭੇ ਨੇ, ਕਿ ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਲਈ, ਉੱਥੇ ਜਾ ਕੇ ਡਿਗਰੀਆਂ ਪਾ ਜਾਣਾ। ਇਹ ਜਿਹੜੇ ਮਜੀਠੀਏ ਜੇਲ੍ਹਾਂ 'ਚ ਜਾਂਦੇ ਨੇ, ਭਗਵੰਤ ਮਾਨ ਤੂੰ ਵੀ ਜੇਲ੍ਹਾਂ 'ਚ ਜਾਏਗਾ। ਤੁਸੀਂ ਜਾਂਦੇ ਹੋ ਲੋਕਾਂ ਦੇ ਵਿਰੋਧ ਦੇ ਵਿੱਚ, ਤੁਸੀਂ ਲੋਕਾਂ ਨੂੰ ਲੁੱਟਣ ਕਰਕੇ ਜੇਲ੍ਹਾਂ 'ਚ ਜਾਂਦੇ ਹੋ। ਦੇਸ਼ ਭਗਤ ਮਜ਼ਦੂਰਾਂ ਦੇ ਹੱਕ ਵਿੱਚ ਲੜਨ ਵਾਲੇ, ਕਿਸਾਨਾਂ ਦੇ ਹੱਕ ਦੇ ਵਿੱਚ ਲੜਨ ਵਾਲੇ, ਉਹ ਆਪਣੀ ਹੱਕੀ ਜੰਗ ਲਈ ਜਦੋਂ ਜੇਲ੍ਹ 'ਚ ਜਾਂਦੇ ਨੇ ਤਾਂ ਉਹ ਜੇਲ੍ਹ ਹੁੰਦੀ ਆ ਜਿਹੜੀ, ਉਹ ਮਾਨ ਸਨਮਾਨ ਲਈ ਹੁੰਦੀ ਆ। ਤੇ ਆ ਤੁਹਾਡੇ ਸਾਹਮਣੇ ਆ ਕਿ ਜੇ ਸਾਡੇ ਆਗੂ ਜੇਲ੍ਹ 'ਚ ਨੇ ਤਾਂ ਹਜ਼ਾਰਾਂ ਲੋਕ ਪੰਜਾਬ ਦੇ ਉਹਨਾਂ ਲਈ ਇੱਥੇ ਆਏ। ਇਸ ਕਰਕੇ ਅਸੀਂ ਤੁਹਾਨੂੰ ਸਲਾਮ ਕਰਦੇ ਹਾਂ, ਸੱਦਾ ਦਿੰਦੇ ਹਾਂ ਕਿ ਇਸ ਅਣ ਐਲਾਨੀ ਪਾਬੰਦੀ ਦੇ ਖਿਲਾਫ ਆਪਾਂ ਲੜੀਏ। ਕਈ ਵਾਰੀ ਸਾਨੂੰ ਭੁਲੇਖਾ ਹੁੰਦਾ ਕਿ ਜਿਹੜੀ ਪੁਲਿਸ ਸਟੇਟ ਆ, ਇਨਕਾਊਂਟਰ ਨੇ, ਇਹ ਤਾਂ ਸ਼ਾਇਦ ਗੈਂਗਸਟਰਾਂ ਦੇ ਹੁੰਦੇ ਨੇ। ਤਾਂ ਬਈ ਫਿਰ ਜਿਹੜਾ ਗੋਨਿਆਣੇ ਮੰਡੀ ਕਤਲ ਹੋਇਆ, ਨਰਿੰਦਰਦੀਪ ਅਧਿਆਪਕ ਸੀ, ਉਹ ਕਿੱਧਰੋਂ ਗੈਂਗਸਟਰਾਂ ਦੇ ਵਿੱਚੋਂ ਆ ਗਿਆ? ਤਾਂ ਇਸ ਕਰਕੇ ਇਹੀ ਤੁਹਾਨੂੰ ਅਪੀਲ ਆ ਕਿ ਯਾਦ ਰੱਖਿਓ ਕਿ ਜੇ ਲੱਗੀ ਤੇਰੇ ਕਾਲਜੇ ਹਜੇ ਛੁਰੀ ਨਹੀਂ, ਨਾ ਸਮਝ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਇਸ ਕਰਕੇ ਇਸ ਤੋਂ ਪਹਿਲਾਂ ਕਿ ਇਹ ਪੁਲਿਸ ਸਟੇਟ, ਪੁਲਿਸ ਦਾ ਜ਼ਬਰ ਤੁਹਾਡੇ ਘਰਾਂ ਤੱਕ ਪਹੁੰਚ ਜਾਵੇ, ਸਾਨੂੰ ਇਹ ਨਾਕਾ ਜਿਹੜਾ ਉਹ ਲਗਾਉਣਾ ਪਊਗਾ। ਤੇ ਸਾਡਾ ਇਤਿਹਾਸ ਇਸ ਗੱਲ ਦਾ ਗਵਾਹ, ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਦਾ ਇਤਿਹਾਸ, ਕਿ ਜਦੋਂ ਇਹ ਕਹਿ ਦਿੱਤਾ ਗਿਆ ਅਬਦਾਲੀ ਵੇਲੇ ਕਿ ਸਿੱਖ ਤਾਂ ਖਤਮ ਹੋ ਗਏ ਨੇ, ਸਿੰਘ ਖਤਮ ਹੋ ਗਏ, ਤਾਂ ਉਹ ਨਾਕਾ ਲਾ ਕੇ ਦੱਸਦੇ ਨੇ ਕਿ ਸਿੰਘ ਹਲੇ ਖਤਮ ਨਹੀਂ ਹੋਏ। ਇਸ ਕਰਕੇ ਅੱਜ ਦਾ ਇਕੱਠ ਵੀ ਆ ਜਿਹੜਾ ਇਸ ਪੁਲਿਸ ਸਟੇਟ ਤੇ ਜ਼ਬਰ ਦੇ ਮੂਹਰੇ ਨਾਕਾ ਲਾ ਕੇ ਖੜ ਗਿਆ ਕਿ ਭਗਵੰਤ ਮਾਨ, ਤੂੰ ਮੋਦੀ ਦੀ ਚਾਲ ਜਿਹੜੀ ਚੱਲ ਰਿਹਾ, ਇਹ ਚੱਲਣ ਨਹੀਂ ਦੇਣਾ। ਆਹ ਨਾਕਾ ਜਿਹੜਾ ਲੋਕਾਂ ਦਾ, ਇਹ ਤੈਨੂੰ ਲੰਘਣਾ ਪਊਗਾ। ਤੇ ਅਖੀਰ ਦੇ ਵਿੱਚ ਅਖੀਰ ਦੇ ਵਿੱਚ ਇਹ ਵੀ ਦੇਖੋ ਕਿ ਦੋਹਰਾ ਕਿਰਦਾਰ ਕਿਵੇਂ ਆ। ਇੱਕ ਪਾਸੇ ਪੁਲਿਸ ਝੂਠੇ ਐਨਕਾਊਂਟਰ ਕਰ ਰਹੀ ਆ, ਸੰਘਰਸ਼ ਕਰਨ ਵਾਲਿਆਂ ਨੂੰ ਅੰਦਰ ਡੱਕ ਰਹੀ ਆ, ਤੇ ਜਿਹੜੇ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਨਿਰਭੈ ਸਿੰਘ ਖਾਈ ਨੇ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਪਹਿਲਾਂ ਸਾਡੀ ਡੀਟੀਐਫ ਦੇ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ, ਉਹਨਾਂ ਤੇ ਕਾਤਲਾਨਾ ਹਮਲੇ ਹੋਏ ਨੂੰ ਤਿੰਨ ਮਹੀਨੇ ਹੋ ਗਏ। ਸਿਰਫ ਤਿੰਨ ਦੋਸ਼ੀ ਫੜੇ ਨੇ, ਦੋ ਦੀ ਜ਼ਮਾਨਤ ਹੋ ਗਈ, ਮੁੱਖ ਦੋਸ਼ੀ ਹਾਲੇ ਵੀ ਬਾਹਰ ਨੇ। ਇਸ ਕਰਕੇ ਭਗਵੰਤ ਮਾਨ, ਤੇਰਾ ਜਿਹੜਾ ਦੂਹਰਾ ਕਿਰਦਾਰ ਆ, ਅੱਜ ਇਹ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਰਹੀ ਕੋਈ ਕਸਰ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੱਢ ਦਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।